ਜਦੋਂ ਗਿਆਨ ਤੋਂ ਹੋਣੀ ਸੱਖਣੀ ਹੋ ਜਾਵੇ, ਉਸ ਵਕਤ
ਚੀਰਦੀ ਹੋਈ ਜਿਹੜੀ ਆ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਾ ਲੱਗੀ। ਉਸ ਗੋਲੀ ਦੇ ਵੀ ਉਸ ਗੋਲੀ ਦੇ ਵੀ ਦਰਸ਼ਨ ਕਰਾਵਾਂਗੇ ਤੇ ਨਾਲ ਹੀ ਤੁਹਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਵੀ ਇੱਕ ਵਾਰ ਕਰਾ ਦਿੰਨੇ ਆ।
ਧਰਮ ਦੀ ਔਰ ਰਾਜਿਆਂ ਦੀ ਆਪਣੀ ਇੱਕ ਜ਼ਿੰਮੇਵਾਰੀ ਬਣਦੀ।
ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਇਸ ਵਕਤ ਜਿਹੜਾ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਵਾਏ ਜਾ ਰਹੇ ਨੇ।
ਧਰਮ ਵੀ ਉਸ ਪਰਜਾ ਨੂੰ ਗਿਆਨ ਦਿੰਦਾ ਤੇ ਰਾਜਾ ਵੀ ਉਸ ਪਰਜਾ ਦਾ ਆਸਰਾ ਬਣਦਾ।
ਜਦੋਂ ਭਾਰਤੀ ਹਕੂਮਤ ਦੇ ਕਹਿਣ ਤੇ ਭਾਰਤੀ ਫੌਜ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਨ ਦੇ ਮਕਸਦ ਦੇ ਨਾਲ ਇੱਥੇ ਹਮਲਾ ਬੋਲਿਆ ਗਿਆ, ਫੌਜੀ ਕਾਰਵਾਈ ਕੀਤੀ ਗਈ, ਤਾਂ ਉਸ ਦੌਰਾਨ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਸਨ, ਬਹੱਤਰ ਘੰਟੇ ਲਗਾਤਾਰ ਕੀਰਤਨ ਜਿਹੜਾ ਉਹ ਚੱਲ ਰਿਹਾ ਸੀ, ਤਾਂ ਔਰ ਇਸੇ ਦੌਰਾਨ ਹੀ ਇੱਕ ਗੋਲੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਆ ਕੇ ਲੱਗਦੀ ਹੈ ਤੇ ਔਰ ਉਸ ਗੋਲੀ ਦੇ ਦਰਸ਼ਨ ਵੀ ਤੁਹਾਨੂੰ ਕਰਾਉਣੇ ਆ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵੀ।
ਪਰ ਬਿਲਕੁਲ ਇਸ ਦੇ ਵਿਪਰੀਤ, ਬਿਲਕੁਲ ਇਸ ਦੇ ਉਲਟ ਭਾਰਤ ਸਰਕਾਰ, ਕਾਂਗਰਸ ਸਰਕਾਰ, ਉਹਨਾਂ ਵੱਲੋਂ ਇੱਕ ਹੁਕਮ ਹੋਇਆ, ਜਿਸ ਹੁਕਮ ਦੇ ਦਾਇਰੇ ਤੇ ਭਾਰਤੀ ਫੌਜ ਨੇ ਇੱਕ ਜੂਨ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਚਾਰ ਚੁਫੇਰੇ ਫੌਜ ਤਾਇਨਾਤ ਕਰ ਦਿੱਤੀ ਔਰ ਦੱਖਣ ਦੀ ਬਾਹੀ ਤੋਂ ਮਸ਼ੀਨ ਗਨ ਦੀ ਇੱਕ ਗੋਲੀ ਆਉਂਦੀ ਹੈ, ਜੋ ਗੋਲੀ ਆਪ ਜੀ ਨੂੰ ਵਿਖਾਈ ਜਾ ਰਹੀ ਹੈ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਜਿਲਦ ਤੋਂ ਹੁੰਦਿਆਂ ਹੋਇਆਂ ਤਤਕਰਾ ਅੰਗ ਔਰ ਪਵਿੱਤਰ ਗੁਰਬਾਣੀ ਰਾਗ ਮੁਕਤ ਬਾਣੀ ਜਪਜੀ ਸਾਹਿਬ, ਜਿਸ ਨੂੰ ਜਪਣ ਦੇ ਨਾਲ ਪਰਮਾਤਮਾ ਦੀ ਪ੍ਰਾਪਤੀ ਹੁੰਦੀ, ਜਿਸ ਨੂੰ ਜਪਣ ਦੇ ਨਾਲ ਸਾਡੇ ਧਰਮ ਦੇ ਰਸਤੇ ਖੁੱਲ੍ਹਦੇ। ਸੋ ਉਸ ਬਾਣੀ ਤੋਂ ਹੁੰਦਿਆਂ ਹੋਇਆਂ ਸ੍ਰੀ ਰਾਗ, ਸ੍ਰੀ ਰਾਗ ਤੋਂ ਹੁੰਦਿਆਂ ਹੋਇਆਂ ਗੌੜੀ ਰਾਗ, ਗੌੜੀ ਰਾਗ ਦੇ ਅੰਦਰ ਸੁਖਮਨੀ ਸਾਹਿਬ ਜੀ ਦੀ ਪਵਿੱਤਰ ਗੁਰਬਾਣੀ ਸੋਲ੍ਹਵੀਂ ਅਸ਼ਟਪਦੀ ਦੇ ਛੇਵੇਂ ਬੰਦ ਤੇ ਇਹ ਗੋਲੀ ਲੱਗੀ।
ਤਸਵੀਰਾਂ ਦੇ ਵਿੱਚ ਤੁਸੀਂ ਦਰਸ਼ਨ ਕਰ ਰਹੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਆ ਕੇ ਇਹ ਗੋਲੀ ਲੱਗਦੀ ਹੈ ਔਰ ਬਾਅਦ ਦੇ ਵਿੱਚ ਜਿਹੜਾ ਉਹ ਦਰਸ਼ਨ ਜਿਹੜੇ ਤੁਹਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਤ ਕਰਾ ਰਹੇ ਹਾਂ, ਕਿਸ ਤਰ੍ਹਾਂ ਦੇ ਨਾਲ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਆ ਕੇ ਜਦ ਗੋਲੀ ਲੱਗੀ ਤਾਂ ਵਿੰਨਦੀ ਹੋਈ ਕਈ ਪੰਨਿਆਂ ਤੱਕ ਜਿਹੜੀ ਚਲੀ ਗਈ, ਜਿਸ ਦੇ ਕਾਰਨ ਕਈ ਸਿੱਖਾਂ ਦੇ ਹਿਰਦੇ ਜਿਹੜੇ ਉਹ ਵਰੁੰਦਲੇ ਗਏ।
ਇੰਨਿਆਂ ਅੰਗਾਂ ਨੂੰ ਚੀਰ ਦਿੱਤਾ। ਸਤਿਗੁਰਾਂ ਦਾ ਜਿੱਥੇ ਇਹ ਸੀਨਾ ਵਿੰਨ੍ਹ ਦਿੱਤਾ, ਉੱਥੇ ਸਿੱਖ ਕੌਮ ਦੇ ਅੰਦਰ ਇੱਕ ਬਹੁਤ ਵੱਡਾ ਮੋੜ ਆਇਆ, ਜਿਸ ਮੋੜ ਦੇ ਨਾਲ ਇੱਕ ਬਹੁਤ ਵੱਡਾ ਸੰਸਾਰ ਦੇ ਵਿੱਚ ਇਹ ਜਿਹੜਾ ਘੱਲੂਘਾਰਾ ਵਾ।
ਤੇ ਹੁਣ ਅੱਜ ਦੇ ਦਿਨ ਦੋ ਜੂਨ ਨੂੰ ਜਿਹੜੇ ਆ ਉਹ ਇੱਥੇ ਦਰਸ਼ਨ ਜਿਹੜੇ ਆ ਇਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਰਵਾਏ ਜਾਂਦੇ ਨੇ ਜ਼ਖਮੀ ਸਰੂਪ ਦੇ, ਔਰ ਬਾਅਦ ਦੇ ਵਿੱਚ ਇੱਥੇ ਬਾਹਰ ਇੱਕ ਪ੍ਰਦਰਸ਼ਨੀ ਵੀ ਜਿਹੜੀ ਆ ਉਹ ਲਗਾਈ ਜਾਣੀ ਹੈ।
ਸੋ ਗੁਰਮੁਖ ਪਿਆਰਿਓ, ਸਾਕਾ ਨੀਲਾ ਤਾਰਾ ਦੇ ਨਾਂ ਦੇ ਨਾਲ ਕਈ ਲੋਕ ਜਾਣਦੇ, ਪਰ ਇੱਕ ਬੇਨਤੀ ਕਰਾਂ, ਉਸ ਜ਼ਾਲਮ ਸਰਕਾਰ ਨੇ ਇੱਕ ਵਾਰ ਨਹੀਂ, ਕਈ ਵਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਢਾਉਣ ਦਾ ਯਤਨ ਕੀਤਾ।
ਤਸਵੀਰਾਂ ਇਸ ਵਕਤ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਅਕਾਲ ਤਖਤ ਸਾਹਿਬ ਜੀ ਤੋਂ ਕਿ ਕਿਸ ਤਰ੍ਹਾਂ ਦੇ ਨਾਲ
ਕਿਹਾ ਜਾਂਦਾ ਸਤਾਰਾਂ ਸੌ ਉਨਤਾਲੀ, ਸਤਾਰਾਂ ਸੌ ਛਿਆਲੀ, ਸਤਾਰਾਂ ਸੌ ਬਾਹਠ ਦੇ ਅੰਦਰ ਜ਼ਾਲਮ ਸਰਕਾਰਾਂ ਨੇ, ਸਮੇਂ ਦੀਆਂ ਸਰਕਾਰਾਂ ਨੇ ਇਸ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਢਾਉਣ ਦਾ ਯਤਨ ਕੀਤਾ।
ਜਿਹੜੀ ਆ ਇਹ ਗੋਲੀ ਕਿਸ ਤਰ੍ਹਾਂ ਦੇ ਨਾਲ ਵਿੰਨਦੀ ਹੋਈ।
ਕਿਹਾ ਜਾਂਦਾ ਸਤਾਰਾਂ ਸੌ ਬਾਹਠ ਦੇ ਅੰਦਰ ਜਦੋਂ ਨਾਦਰ ਸ਼ਾਹ ਅਬਦਾਲੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀਆਂ ਨੀਹਾਂ ਦੇ ਵਿੱਚ ਬਰੂਦ ਭਰਿਆ ਸੀ, ਉਸ ਵਕਤ ਇੱਕ ਇੱਟ ਆਣ ਕਰਕੇ ਅਬਦਾਲੀ ਦੇ ਨੱਕ ਉੱਤੇ ਵੱਜੀ ਸੀ। ਇਹ ਵੀ ਗੱਲ ਯਾਦ ਰਹੇ, ਜਿਸ ਜਿਸ ਨੇ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਉੱਪਰ ਹਮਲਾ ਬੋਲਣ ਦਾ ਯਤਨ ਕੀਤਾ, ਉਹਨਾਂ ਦੇ ਤਕਰੀਬਨ ਇੱਕ ਸੌ ਸਤਵੰਜਾ ਦਿਨ ਬਾਕੀ ਸੰਸਾਰ ਵਿੱਚ ਰਹੇ, ਭਾਵੇਂ ਉਹ ਭਾਰਤ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ, ਭਾਵੇਂ ਅਬਦਾਲੀ, ਭਾਵੇਂ ਕੋਈ ਹੋਰ। ਸੋ ਗੁਰਮੁਖ ਪਿਆਰਿਓ, ਜਿਸ ਜਿਸ ਨੇ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਨਾਲ ਮੱਥਾ ਲਾਉਣ ਦਾ ਯਤਨ ਕੀਤਾ, ਉਹਨੂੰ ਆਖਰਕਾਰ ਮੂੰਹ ਦੀ ਖਾਣੀ ਪਈ। ਯਾਦ ਰਹੇ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਰਕਰਮਾ ਦੇ ਵਿੱਚ ਉਸ ਸਮੇਂ ਜਿਹੜੀਆਂ ਲਾਸ਼ਾਂ ਸਨ, ਉਹਨਾਂ ਲਾਸ਼ਾਂ ਨੂੰ ਕਰਿੰਦਿਆਂ ਨੇ ਆਂਦੇ ਕਿ ਚੁੱਕ ਚੁੱਕ ਕਰਕੇ ਬਾਹਰ ਖੜਨਾ ਕੀਤਾ। ਇੱਥੇ ਤੱਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਅੰਮ੍ਰਿਤ ਸਰੋਵਰ, ਜਿਸ ਅੰਮ੍ਰਿਤ ਸਰੋਵਰ ਦੇ ਵਿੱਚੋਂ ਗੁਰਮੁਖ ਪਿਆਰਿਓ ਸਿੱਖਾਂ ਨੂੰ ਨਵਾਂ ਜੀਵਨ ਮਿਲਦਾ ਹੈ। ਇਹ ਵੀ ਗੱਲ ਯਾਦ ਰਹੇ, ਅਬਦਾਲੀ ਨੇ ਇਸ ਹਰਿਮੰਦਰ ਨੂੰ ਕਿਉਂ ਢਾਇਆ, ਅੰਮ੍ਰਿਤ ਸਰੋਵਰ ਨੂੰ ਕਿਉਂ ਪੂਰਨ ਦਾ ਹੁਕਮ ਦਿੱਤਾ? ਅਬਦਾਲੀ ਨੂੰ ਕਿਸੇ ਨੇ ਆਖਿਆ ਸੀ ਕਿ ਇਹਨਾਂ ਸਿੱਖਾਂ ਦਾ ਮੈਂ ਮਲੀਆ ਮੇਟ ਕਰ ਦਿੱਤਾ, ਪਰ ਇਹ ਫਿਰ ਇੱਕ ਤੋਂ ਦੋ, ਦੋ ਤੋਂ ਚਾਰ, ਚਾਰ ਤੋਂ ਛੇ, ਇਹ ਦਿਨ ਬ ਦਿਨ ਵੱਧਦੇ, ਇਹਨਾਂ ਦਾ ਕੋਈ ਕਾਰਨ ਲੱਭੋ। ਤੇ ਕਾਰਨ ਲੱਭਦਿਆਂ ਲੱਭਦਿਆਂ ਕਿਸੇ ਨੇ ਦੱਸਿਆ ਕਿ ਜਿੰਨਾ ਚਿਰ ਸਿੱਖਾਂ ਦੇ ਪਾਸ ਅੰਮ੍ਰਿਤ ਸਰੋਵਰ ਤੇ ਹਰਮੰਦਰ ਰਹੇਗਾ, ਓਨਾ ਚਿਰ ਇਸ ਕੌਮ ਨੂੰ ਕੋਈ ਮਿਟਾਉਣ ਵਾਲਾ ਨਹੀਂ।